ਕਾਨੂੰਨੀ ਗੈਰ ਸਵਿਧਾਨਕ ਅਰੇਸਟ ਆ ਜੇ ਆਪਾਂ ਇਹਦਾ ਐਫ ਆਈ ਆਰ ਦਾ ਵੇਰਵਾ ਦੇਖੀਏ ਤੇ ਇਹ 7 ਸਾਲ ਤੋਂ ਘੱਟ ਸਜ਼ਾ ਵਾਲੀ ਸੀਗੀ ਪਹਿਲਾਂ ਉਹਨੂੰ ਨੋਟਿਸ ਦੇਣਾ ਚਾਹੀਦਾ ਸੀਗਾ ਉਹਨਾਂ ਨੇ ਪੁੱਛ ਕੇ ਸੋਣੇ ਚਾਹੀਦੀ ਸੀ ਕੋਈ ਨੋਟਿਸ ਨਹੀਂ ਤੇ ਐਨਐਸਏ ਲਾਵੇ ਪੰਜਾਬ ਦੇ ਨੌਜਵਾਨਾਂ ਤੇ ਉਹਨਾਂ ਨੂੰ ਅਸਾਮ ਦੀਆ ਡਿਬੜੂਗਾ ਜ਼ਿਲ੍ਹਾ ਵਿੱਚ ਭੇਜ ਦੇਵੇ ਇਥੋਂ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਆਊਟ ਵੱਜੋਂ ਕੰਮ ਕਰ ਰਿਹਾ ਹੈ ਕਾਨੂੰਨੀ ਗੈਰ ਸਵਿਧਾਨਕ ਅਰੇਸਟ ਆ ਜੇ ਆਪਾਂ ਇਹਦਾ ਐਫ ਆਈ ਆਰ ਦਾ ਵੇਰਵਾ ਦੇਖੀਏ ਤੇ ਇਹ 7 ਸਾਲ ਤੋਂ ਘੱਟ ਸਦਾ ਵਾਲੀ ਸੀਗੀ ਪਹਿਲਾਂ ਉਹਨੂੰ ਨੋਟਿਸ ਦੇਣਾ ਚਾਹੀਦਾ ਸੀਗਾ ਉਹਨਾਂ ਨੇ ਪੁੱਛੀਏ ਛੋਣੀ ਚਾਹੀਦੀ ਸੀ ਕੋਈ ਨੋਟਿਸ ਨਹੀਂ ਜਿੱਦਾਂ ਕੋਈ ਕ੍ਰਿਮੀਨਲ ਆਦਮੀ ਹੁੰਦਾ ਕੋਈ ਬਦਮਾਸ਼ ਆ ਉਹਨੂੰ ਝੱਕ ਕੇ ਘਰੋਂ ਲੈ ਕੇ ਗਏ ਨੇ ਕੋਈ ਰਿਮਾਂਡ ਨਹੀਂ ਮੰਗਿਆ ਜੇ ਰਿਮਾਂਡ ਨਹੀਂ ਮੰਗਣਾ ਉਹ ਤੋਂ ਰਿਕਵਰ ਕੁਝ ਨਹੀਂ ਕਰਨਾ ਸੀਗਾ ਤੇ ਫਿਰ ਪੁਲਿਸ ਕਸਟਡੀ ਜੁਡੀਸ਼ੀਅਲ ਕਸਟਡੀ ਦੀ ਲੋੜ ਹੀ ਕੋਈ ਨਹੀਂ ਸੀਗੀ ਇੱਥੋਂ ਸਾਬਤ ਹੋ ਗਿਆ ਕਿ ਇਹ ਸਰਾਸਰ ਬਦਲਾਖੋਰੀ ਤਾਨਾਸ਼ਾਹੀ ਭਗਵੰਤਮਾਨ ਕੇਜਰੀਵਾਲ ਔਰ ਜੋ ਅੰਦਰ ਕੰਟੈਂਟ ਚਾ ਕਿ ਜੀ ਇਹਨੇ ਧਾਰਮਿਕ ਜਜ਼ਬਾਤ ਕਿਸੇ ਅਮਿਤ ਜੈਨ ਦੇ ਉਹਨਾਂ ਨੂੰ ਹੋਇਆ ਵਾ ਉਹਨਾਂ ਨੂੰ ਠੋਸ ਥੇਸ ਪਹੁੰਚੀ ਆ ਐ ਤਾਂ ਫਿਰ ਜਿਹੜੀ ਬੀਬੀ ਅਤੀਸ਼ੀ ਬਣੀ ਆ ਚੀਫ ਮਿਨਿਸਟਰ ਦਿੱਲੀ ਦੀ ਉਹ ਸ਼ਰੀਆਮ ਕਹਿ ਰਹੀ ਆ ਉਹ ਭਗਵਾਨ ਰਾਮ ਤੇ ਲਕਸ਼ਮਣ ਜੀ ਨਾਲ ਤੁਲਨਾ ਕਰਦੀ ਆ ਇਹਦੀ ਕੇਜਰੀਵਾਲ ਦੀ ਤੇ ਉਹ ਬਨਵਾਸ ਘਟ ਕੇ ਆਏ ਨੇ 4-5 ਮਹੀਨੇ ਦਾ ਜੇਲ੍ਹ ਵਿੱਚ ਜੇ ਧਾਰਮਿਕ ਆਗੂਆਂ ਨਾਲ ਤੁਲਨਾ ਕਰਨਾ ਗੁਨਾਹ ਸੀ ਪਹਿਲੀ ਗੱਲ ਤਾਂ ਕੀਤੀ ਨਹੀਂ ਮਾਲਵਿੰਦਰ ਸਿੰਘ ਮਾਲੀ ਨੇ ਤਾਂ ਫਿਰ ਅਤੀਸ਼ੀ ਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਔਰ ਅਗਲੀ ਗੱਲ ਉਧਰ ਦਿੱਲੀ ਵਿੱਚ ਬਹੁਤ ਸ਼ੋਰ ਮਚਾ ਰਹੇ ਨੇ ਕੇਜਰੀਵਾਲ ਪਾਰਟੀ ਕਿ ਸਾਡੇ ਨਾਲ ਬੀਜੇਪੀ ਤਾਨਾਸ਼ਾਹੀ ਕਰ ਰਹੀ ਆ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੀ ਆ ਠੱਗਾ ਕਰ ਰਹੀ ਆ ਉਹਦੋਂ ਵੱਧ ਸੀਬੀਆਈ ਵਿਜੀਲੈਂਸ ਦਾ ਤੇ ਪੰਜਾਬ ਪੁਲਿਸ ਦਾ ਦੁਰਉਪਯੋਗ ਪੰਜਾਬ ਦੇ ਵਿੱਚ ਹੋ ਰਿਹਾ ਕੋਈ ਕਿਹੜਾ ਦੱਸੋ ਕਿਹੜਾ ਬਖਸ਼ਿਆ ਵਾ ਆਪੋਜੀਸ਼ਨ ਦਾ ਸਾਰੇ ਆਪੋਜੀਸ਼ਨ ਨੂੰ ਧਮਕਾਇਆ ਖੈਰੇ ਤੇ ਐਨਡੀਪੀਐਸ ਦਾ ਪੱচ্চਾ ਦਰਜ ਕੀਤਾ ਫਿਰ ਵਾਰੀ ਆ ਗਈ ਐਕਟਿਵਿਸਟ ਭਾਨੇ ਵਾਲਿਆਂ ਦੀ ਫਿਰ ਵਾਰੀ ਆ ਗਈ ਮਾਲਵਿੰਦਰ ਸਿੰਘ ਮਾਲੀ ਜੀ ਕਦੀ ਅਲਕਾ ਲਾਂਬਾ ਦੇ ਟਵੀਟ ਕਰਨ ਦਾ ਪਰਚਾ ਕਦੀ ਕੋਈ ਬੱਗਾ ਚੱਕਣ ਚੱਲ ਜਾਂਦੇ ਨੇ ਦਿੱਲੀ ਵਿੱਚ ਕਦੀ ਕੋਈ ਨੁਕਲ ਹੈਗਾ ਯੂਟਿਊਬਰ ਜੰਮੂ ਉਥੇ ਪੁਲਿਸ ਚਲ ਜਾਂਦੀ ਆ ਕੀ ਇਹਨਾਂ ਦੇ ਵਿੱਚ ਤੇ ਬੀਜੇਪੀ ਦੇ ਜਿਹੜਾ ਕਾਰਜਸ਼ੈਲੀ ਆ ਤਾਨਾਸ਼ਾਹੀ ਦਾ ਇਹ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਸੀਂ ਪੰਜ-ਪੰਜ ਸਵਾਲ ਪੁੱਛਦੇ ਹੋ ਮੋਨ ਭਗਤ ਨੂੰ ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਤੁਹਾਡੇ ਤੇ ਮੋਦੀ ਵਿੱਚ ਫਰਕ ਕੀ ਆ ਬੀਜੇਪੀ 'ਚ ਕਿਉਂ ਗੋਦਨਵਾਲ ਤਾਨਾਸ਼ਾਹੀ ਪੰਜਾਬ ਤੁਸੀਂ ਮਚਾਈ ਐਨਐਸਸੀ ਕਿਉਂ ਲਈ ਆ ਭਾਈ ਅਮਰਕਪਾਲ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਐਨਐਸਸੀ ਲਾਵੇ ਪੰਜਾਬ ਦੇ ਨੌਜਵਾਨਾਂ ਤੇ ਉਹਨਾਂ ਨੂੰ ਅਸਾਮ ਦੀਆ ਡਿਬੜੂਗਾ ਜ਼ਿਲ੍ਹਾ ਵਿੱਚ ਭੇਜ ਦੇਵੇ ਇੱਥੋਂ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਟਾਊਟ ਵਿੱਚੋਂ ਕੰਮ ਕਰ ਰਿਹਾ ਹੈ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਰ ਰਿਹਾ ਵਾ ਇਹ ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਤੇ ਫੱਟੇ ਨੇ ਇਸ ਕਰਕੇ ਇਹ ਸੰਘਰਸ਼ ਵਧਣਾ ਪਿਆ ਮੈਂ ਬੜਾ ਰੇਣੀ ਆ ਪਿਆਰੇ ਲਾਲ ਗਰਗਜੀ ਦਾ ਬੁੱਧੀਜੀਵੀ ਵਰਗ ਦਾ ਕਿਸਾਨ ਜਥੇਬੰਦੀਆਂ ਦਾ ਡਾਕਟਰ ਦਰਸ਼ਨਪਾਲ ਦਾ ਰੁਲਦੋਤ ਸਿੰਘ ਆਜਾਏ ਸੀਗੇ ਰਾਜੇਵਾਲ ਸਾਹਿਬ ਦਾ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਾਲ ਦਿੱਤੀ ਹੈ ਔਰ ਅਸੀਂ ਇਹਨਾਂ ਨੂੰ ਵੱਧ ਜਿਹੜਾ ਇਰਾਦੇ ਸਪੋਰਟ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜਾ ਵੀ ਲਿਖਣਗੇ ਕਰਾਂਗੇ ਸਾਰੇ ਚੁੱਪ ਕਿਉਂ ਨੇ ਭਗਵੰਤ ਪਾਲ ਦੇ ਬਿਮਾਰ ਤੇ ਕੋਈ ਨਹੀਂ ਬੋਲ ਰਿਹਾ ਇਹ ਬੜਾ ਅੱਛਾ ਮੈਂ ਮੈਂ ਹੈਰਾਨ ਹਾਂ ਮੈਂ ਹੈਰਾਨ ਹਾਂ ਕਿ ਤੁਸੀਂ ਦੇਖੋ ਹਸ਼ਰ ਕੀ ਹੋ ਰਿਹਾ ਭਗਵੰਤ ਤਾਨਾ ਸਾਹ ਦਾ ਅੱਜ ਕੱਲਾ ਲੰਮਾ ਪਿਆ ਹੋਇਆ ਉਥੇ ਫੋਰਟਸ ਹਸਪੀਟਲ ਵਿੱਚ ਜਿਹੜੇ ਕੇਜਰੀਵਾਲ ਦੇ ਮਗਰ ਮਗਰ ਜਾ ਕੇ ਗੋਡੀਆਂ ਹੱਥ ਲਾਉਂਦਾ ਪੈਰ ਛੂੰਦਾ ਸੀਗਾ ਇੱਕ ਟਵੀਟ ਵੀ ਨਹੀਂ ਕੀਤਾ ਉਸਨੇ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ ਤਿੰਨ ਦਿਨ ਦਾ ਅੰਦਰ ਆ ਸਿਹਤiyatta ਹੋ ਜਾਏ ਕਿਸੇ ਮੰਤਰੀ ਨੇ ਨਹੀਂ ਕਿਸੇ ਸਸੋਡੀਆਂ ਨੇ ਨਹੀਂ ਕਿਸੇ ਤਿਸ਼ੀ ਨੇ ਨਹੀਂ 99 ਚ ਕਿਸੇ ਐਮ.ਐਲ.ਏ ਨੇ ਉਹਦਾ ਹਾਲ ਨਹੀਂ ਪੁੱਛਿਆ ਇੱਥੋਂ ਤੁਸੀਂ ਲਾ ਲੋ ਕਿ ਕਿੰਨੀ ਤਾਨਾਸ਼ਾਹ ਪਾਰਟੀ ਆ ਔਰ ਮੈਨੂੰ ਲੱਗਦਾ ਕਿ ਭਗਵੰਤ ਜੀ ਦਿਨ ਜੇ ਥੋੜੇ ਦਿਨ ਨੇ ਅਸੀਂ ਉਹਦੀ ਸਿਹਤ ਲਈ ਦਾ ਕਾਮਨਾ ਮੈਂ ਪਹਿਲਾਂ ਵੀ ਕੀਤੀ ਅੱਜ ਵੀ ਕਰ ਦਿੰਦਾ ਵਾਂ ਪਰੰਤੂ ਪਰੰਤੂ ਮੇਰੀ ਗੱਲ ਸੁਣੋ ਪਰੰਤੂ ਇੱਕ ਮਿੰਟ ਇਹਦਾ ਹਸ਼ਰ ਜਿਹੜਾ ਕਰਮ ਹੈ ਨਾ ਜੋ ਕਰੋਗੇ ਉਹ ਤੁਹਾਨੂੰ ਭੁਗਤਣਾ ਪੈਂਦਾ ਵਾ ਜੋ ਬੀਜੋਗੇ ਉਹ ਵੱਡੋਗੇ ਇਹਨਾਂ ਨਾਲ ਇਹੀ ਹੋਣਾ ਅਲਟੀਮੇਟਲੀ ਜਿੱਦਣ ਕੁਰਸੀ ਤੋਂ ਲੱਤ ਗਿਆ ਇਹਨੂੰ ਪੰਜਾਬ ਦੇ ਵਿੱਚ ਕਿਸੇ ਨੇ ਚਾਹ ਦਾ ਕੱਪ ਨਹੀਂ ਪਿਲਾਉਣਾ ਸਰਤਨਾ ਦੇ ਮੁੱਖ ਮੰਤਰੀ ਬਣੇ ਦਾ ਬੜਾ ਚੰਗੇ ਆ ਉਹ ਇਹਦਾ ਦੇਖੋ ਉਹਨਾਂ ਦਾ ਉਹਨਾਂ ਦਾ ਅੰਦਰੂਨੀ ਪਾਰਟੀ ਦਾ ਮਾਮਲਾ ਵਾ ਭਗਵੰਤ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਮੇਰਾ ਉਹ ਵਿਰੋਧੀ ਆ ਭਗਵੰਤ ਪਰ ਵੋਟ ਭਗਵੰਤ ਮਾਨ ਦੇ ਮੂੰਹ ਨੂੰ ਲਈ ਆ ਕੇਚਰੀਵਾਲ ਪਾਰਟੀ ਨੇ ਤੇ ਭਗਵੰਤ ਮਾਨ ਨੂੰ ਇਦਾਂ ਚਲਦਾ ਕਰਕੇ ਲਾ ਕੇ ਕਿਸੇ ਹੋਰ ਨੂੰ ਬਣਾਉਣਗੇ ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ ਅੱਗੇ ਨਾਲ ਵੀ ਇਹਨਾਂ ਦਾ ਗਰਾਫ ਦਿਖੇਗਾ ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕੇਚਰੀਵਾਲ ਦੇ ਭਗਵੰਤ ਦਾ ਮਾੜਾ ਜੇ ਕਿਤੇ दारू ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ ਇਹਨਾਂ ਨੂੰ ਵੀ ਜਾਣ ਨਹੀਂ ਗਈ ਇਹਨਾਂ ਚੋਂ ਜਾਣ ਨਹੀਂ ਮਾਈਂਡ ਯੂ ਦੇ ਵਿਲ ਬੀ ਜਸਟ ਸਾਈਨਿੰਗ ਔਨ ਦਾ ਡਾਟਡ ਲਾਈਨਸ ਆਫ ਕੇਜਰੀਵਾਲ ਜੋ ਲਿਖ ਕੇ ਉੱਥੋਂ ਇੱਕ ਹੁਕਮ ਭੇਜਿਆ ਗਿਆ ਵੇ ਨੰਬਰ 2 ਅਤੀਸ਼ੀ ਬਣੇਗਾ ਜਿਹੜਾ ਮਰਜੀ ਬਣਾ ਲੈਣੇ ਉਸ ਦੇਖੋ ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ ਅਸੀਂ ਉਹਦੇ ਮੁਦਈ ਆ ਉਹਨਾਂ ਨੂੰ ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਰਵਾਰ ਕੇ ਸੁਣ 11:58 ਟੀਚਰਾਂ ਪਰ ਦੇਖੋ ਇੱਕ ਧੱਕਾ ਇੱਕ ਪਾਸੇ ਥੋੜੋ ਹੋ ਰਿਹਾ ਤਾਨੂੰ ਕਿੰਨੇ ਕੇਸ ਕਰਾਏ ਨੇ ਜਿੱਥੇ ਅਨਿਆਇ ਤੇ ਧੱਕਾ ਹੋ ਰਿਹਾ ਇਹ ਸਰਕਾਰ ਜਿਹੜੀ ਆ ਇਹਨਾਂ ਨੇ ਭਗਵੰਤ ਸਿੱਧ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ ਇਹਨਾਂ ਨੂੰ ਆਪ ਨੂੰ ਪਤਾ ਵਾ ਤੇਜਰੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਟੁਆ ਰਿਆ ਵਾ ਲੋਕਾਂ ਦੇ ਉੱਤੇ ਉਹਨੂੰ ਆਪ ਨਹੀਂ ਪਤਾ ਕਿ ਮੈਂ ਸ਼ਹੀਦ ਭਗਤ ਸਿੰਘ ਦੇ ਫਲਸਫੇ ਦੇ ਖਿਲਾਫ ਕੰਮ ਕਰ ਰਹੇ ਆ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਨਿਆਂ ਕਰ ਰਿਹਾ ਇਹ ਮਿੱਤਕੇ ਕਰ ਰਹੇ ਨੇ ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦਸ਼ਾ ਹੋ ਚੁੱਕੀ 10 ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤੀ ਨਾਲ ਚਿਕੇਗਾ ਪੰਚਾਇਤੀ ਚੋਣਾਂ ਥੋੜੋ ਨੇ ਉਹ ਤਾਂ ਰੇ ਪੈ ਡੈਮੋਕ੍ਰੇਸੀ ਦਾ ਪਲਾਟਕਾਰ ਨਹੀਂ ਹੁੰਦਾ ਪਰਸੋਂ ਲੋਕੀ ਕਾਗਜ਼ ਭਰਨ ਜਾ ਰਹੇ ਨੇ ਤੇ ਉਹਨਾਂ ਕੋਲ ਸੱਟਾਂ ਹੈ ਨਹੀਂਆਂ ਵੋਟਬੰਦੀ ਦੀਆਂ ਇਕੱਲੇ ਮੇਰੇ ਹਲਕੇ ਪੱਧਰ 'ਚ ਨਹੀਂ ਸਾਰੇ ਪੰਜਾਬ ਦੇ ਵਿੱਚ ਨਾਮ ਸੱਜੇ ਕਿ ਕਿੱਦਾਂ ਕਰਨਗੇ ਵੋਟਰ ਸੂਚੀ ਆ ਨਹੀਂਗੀ ਫਿਰ ਲੋਕਾਂ ਨੂੰ ਚੁਲਾ ਟੈਕਸੀ ਰਸੀਦ ਨਹੀਂ ਦਿੱਤੀ ਜਾਲੀ ਫਿਰ ਉਹਨਾਂ ਨੂੰ ਕੋਈ ਠੇਕਾ ਜਮ੍ਹਾਂ ਕਰਾਉਣ ਕਰਾਉਣਾ ਉਹਦੀ ਰਸੀਦ ਤੇ ਦਿੱਤੀ ਜਾ ਰਹੀ ਔਰ ਐਨੇ ਬੋਟਬੰਦੀ ਗਲਤ ਕੀਤੀ ਐ ਇੱਕ ਘਰ ਨੂੰ ਤਾਂ ਇੱਕ ਘਰ ਨੂੰ ਟਪਾ ਕੇ 25 ਘਰ ਉਧਰਲੇ ਪਾਸੇ ਪਾਰਤਾ ਨਾ ਤਾਂ ਇਹਨਾਂ ਦੇ ਕੋਲ ਪਿੰਡਾਂ 'ਚ ਬੰਦੇ ਨੇ ਔਰ ਇਹ ਸਾਰੀਆਂ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਡਰਾ ਕੇ ਧਮਕਾ ਕੇ ਲਾਜ ਦੇ ਕੇ ਆਪਣੇ ਨਾਰੇ ਲਾਸਟ ਤੁਸੀਂ ਦੱਸੋ ਮੈਨੂੰ ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ ਤੇ 15 ਤੋਂ ਬੰਦ ਚੋਗੜੀ ਆ ਭਾਤ ਜਿਹੜਾ ਝੋਨੇ ਦਾ ਵਾਢੀ ਦਾ ਸੀਜ਼ਨ ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ ਭਗਵੰਤ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਣਾ ਕਰਾਤੀਆਂ ਇਹ ਬਹੁਤ ਗਲਤ ਗੱਲ ਹੋਈ ਆ ਹਲੇ ਵੀ ਟਾਈਮ ਆ ਰਾਜਕਮੇ ਜਿਹੜਾ ਚੋਣ ਕਮਿਸ਼ਨ ਆ ਉਹਨੂੰ ਇਹ ਪੋਸਟਪੋਨ ਕਰਕੇ ਘੱਟੋ ਘਾਟ ਇਹਨੂੰ ਇੱਕ ਮਹੀਨਾ ਅਗੇ ਨਵੰਬਰ ਚ ਲੈ ਕੇ ਜਾਣਾ ਚਾਹੁੰਦਾ ਇਹ ਤਾਂ ਜੀ ਅੱਜ ਦਾ ਥੋੜੋ ਸਟੈਂਡ ਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਹਰ ਸਟੇਪ ਮੈਂ ਅਧਿਕਾਰ ਦੀ ਲੜਾਈ ਲੜ ਤੁਸੀਂ ਲੜ ਲੈਣ ਦਿਓ ਉਹਨਾਂ ਨੂੰ ਜੇ ਨਾ ਪਹਿਲਾਂ ਜਾਣ ਦੇਣਾ ਗਾ ਜਾਣਦੇ ਆ ਕਿ ਕਿਸੇ ਦੇ ਕਹਿਣ ਦਾ ਨਾ ਪਾਣੀ ਚੱਲੇ ਜਵੇਗਾ ਇਟ ਇਜ਼ ਪੰਜਾਬ ਲੀਡਰਸ਼ਿਪ ਪੰਜਾਬ ਦੀ ਵਿਧਾਨ ਸਭਾ ਜਿਨ੍ਹਾਂ ਨੇ ਹਫਾਜ਼ਤ ਕਰਨੀ ਪਰ ਯਾਦ ਰਹੇ ਕਿ ਜਿਦਾਂ ਦੇ ਰਹਿ ਗਏ ਹਫਤੇ ਜਿਹੜੇ 92 ਐਮਐਲਏ ਚੁਣੇ ਨੇ ਜਿਨ੍ਹਾਂ ਚਾਹ ਤਰਨੇ ਚ ਆਉਣ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ ਤਾਂ ਫਿਰ ਮੈਂ ਸਮਝਦਾ ਪੰਜਾਬ ਦਾ ਪਾਣੀ ਤੇ ਪੰਜਾਬ ਦਾ ਭਵਿੱਖ ਵੀ ਖਤਰੇ 'ਚ ਹੈ